ਮੇਰੀ ਦਰਾਣੀ ਨੂੰ ਮੈਸੇਜ ਕਰਦਾ ਸੀ ਫੋਨ ਦਾ ਤੇ ਆਂਹਦਾ ਮੇਰੇ ਨਾਲ ਗੱਲ ਕਰ। ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ ਤੇ ਕਹਿੰਦਾ ਤੂੰ ਜੈਸਮੀਨ ਦੇ ਨਾਲ, ਮੇਰੀ ਕੁੜੀ ਦੇ ਨਾਲ ਕਹਿੰਦਾ ਤੂੰ ਗੱਲ ਕਰਾ।
ਜ਼ਬਰਦਸਤੀ।
ਜ਼ਬਰਦਸਤੀ ਕਰਦਾ ਸੀ ਆ, ਸਾਡੇ ਘਰੇ ਐਸਐਮਐਸ ਕਰਦਾ ਸੀ ਆ।
ਆਂਦੀਆਂ ਮੰਮੀ ਐਂ ਕਰਕੇ ਨਾ ਬਲਵਰ ਕੇ ਮੈਸੇਜ ਕਰੀ ਜਾਂਦਾ।
ਸਾਡੀ ਕੁੜੀ ਕੋਲੇ ਐਸਐਮਐਸ ਕਰਦਾ ਸੀ ਆ। ਬੂਟਾ ਸਿੰਘ ਸੀ ਜਿਹੜੇ, ਜਿਹਦੀ ਰਾਤ ਗੋਲੀਆਂ ਮਾਰ ਕੇ ਮੌਤ ਕਰਤੀ, ਉਹ ਮੇਰੇ ਭਾਈ ਦੇ ਸਾਲਾ ਸਾਹਿਬ ਸੀ।
ਮਾਰੀਆਂ ਕਿਹਨੇ ਜੀ ਗੋਲੀਆਂ?
ਇੱਥੇ ਗਵਾਂਢੀ ਹੈ ਜੀ, ਉਸ ਨੇ ਮਾਰੀਆਂ। ਉਹ ਪਹਿਲਾਂ ਵੀ ਧਮਕੀਆਂ ਦਿੰਦਾ ਰਿਹਾ ਵਾਰ-ਵਾਰ। ਉਹਨੇ ਪੰਜ ਛੇ ਵਾਰੀ ਫੋਨ ਵੀ ਕੀਤਾ, ਸਾਡੇ ਕੋਲ ਐਸਐਮਐਸ ਵੀ ਪਏ ਉਸਦੇ, ਤੇ ਅੱਜ ਤੋਂ 6 ਮਹੀਨੇ ਪਹਿਲਾਂ ਵੀ ਉਸਨੇ ਧਮਕੀ ਦਿੱਤੀ ਸੀਗੀ।
ਤੁਸੀਂ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ ਧਮਕੀਆਂ ਦੀ?
ਸ਼ਿਕਾਇਤ ਕੀਤੀ ਹੋਈ, ਸਾਡੇ ਕੋਲ ਐਸਐਮਐਸ ਪਏ ਆ ਜੀ। ਉਹਨਾਂ ਨੇ ਸਾਨੂੰ ਕੋਈ ਰਿਪਲਾਈ ਨਹੀਂ ਦਿੱਤੀ ਜੀ। ਸਾਡੀ ਕੁੜੀ ਕੋਲੇ ਐਸਐਮਐਸ ਕਰਦਾ ਸੀ ਆ। ਕੋਈ ਰੰਜਿਸ਼ ਨਹੀਂ, ਸਾਡਾ ਕੋਈ ਲੈਣ ਦੇਣ ਨਹੀਂ ਉਸ ਨਾਲ, ਕੋਈ ਪੈਸੇ ਦਾ ਵਿਵਹਾਰ ਨਹੀਂ, ਕੁਝ ਵੀ ਨਹੀਂ ਆ। ਸਿਰਫ ਜ਼ਬਰਦਸਤੀ ਕਰਦਾ ਸੀ ਆ, ਸਾਡੇ ਘਰੇ ਐਸਐਮਐਸ ਕਰਦਾ ਸੀ ਆ।
ਕੌਣ ਕਰਦਾ ਸੀ ਫੋਨ? ਕੌਣ ਜੀ?
ਅਸੀਂ ਨਾਮ ਨਹੀਂ ਜਾਣਦੇ ਜੀ ਉਹਨਾਂ ਦਾ, ਨੁੱਕਰ ਤੇ ਹੀ ਘਰ ਹੈ।
ਅਸੀਂ, ਮੇਰਾ ਦਲਜੀਤ ਨਾਂ ਸੀ, ਭੁੱਲਰ ਪਿੰਡ ਦੇ ਰਹਿਣ ਵਾਲੇ ਆ।
ਜਿਨ੍ਹਾਂ ਦੇ ਰਾਤ ਗੋਲੀ ਲੱਗੀ ਆ, ਉਹਨਾਂ ਦਾ ਕੀ ਨਾਂ ਸੀ ਤੇ ਤੁਹਾਡੇ ਕੀ ਲੱਗਦਾ?
ਉਹਦਾ ਨਾਂ, ਉਹ ਮੇਰੇ ਘਰ ਵਾਲਾ ਸੀ, ਉਹਦਾ ਨਾਂ ਬੂਟਾ ਸੀ।
ਗੋਲੀ ਕਿਹਨਾਂ ਨੇ ਚਲਾਈ ਹੈ ਜੀ?
ਗੋਲੀ ਬਲਵਰ ਨੇ ਚਲਾਈ ਹੈ ਜੀ।
ਕੀ ਵਜ੍ਹਾ ਕੀ ਸੀ ਇਸ ਗੱਲ ਦੀ?
ਵਜ੍ਹਾ ਇਹ ਸੀ, ਮੇਰੀ ਦਰਾਣੀ ਨੂੰ ਮੈਸੇਜ ਕਰਦਾ ਸੀ ਫੋਨ ਦਾ ਤੇ ਆਂਹਦਾ ਮੇਰੇ ਨਾਲ ਗੱਲ ਕਰ।
ਤੁਸੀਂ
ਜ਼ਬਰਦਸਤੀ।
ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ ਤੇ ਕਹਿੰਦਾ ਤੂੰ ਜੈਸਮੀਨ ਦੇ ਨਾਲ, ਮੇਰੀ ਕੁੜੀ ਦੇ ਨਾਲ ਕਹਿੰਦਾ ਤੂੰ ਗੱਲ ਕਰਾ। ਜੇ ਤੂੰ ਆਖੇ ਤੂੰ ਨਹੀਂ ਗੱਲ ਕਰਾਵੇਂਗੀ ਤਾਂ ਮੈਂ ਆਖੇ ਤੁਹਾਡੇ ਘਰੇ ਆ ਜਾਊਂਗਾ। ਮੈਂ ਕੱਲ੍ਹ ਸ਼ਾਮ ਨੂੰ ਆਈ ਆ ਕੰਮ ਤੋਂ, ਸੁਬਾਹ ਦੀ ਗਈ ਮੈਂ, ਜਦੋਂ ਸ਼ਾਮ ਨੂੰ ਘਰੇ ਆਈ ਤੇ ਇਹਨਾਂ ਨੇ ਮੈਨੂੰ ਦੱਸਿਆ, ਆਂਦੀਆਂ ਮੰਮੀ ਐਂ ਕਰਕੇ ਨਾ ਬਲਵਰ ਕੇ ਮੈਸੇਜ ਕਰੀ ਜਾਂਦਾ ਘਰੇ। ਤੇ ਮੈਂ ਇਹਨੂੰ ਆਖਿਆ ਨਾ ਆਪਾਂ ਤੜਕੇ ਚੱਲਾਂਗੇ, ਮੈਂ ਕਿਹਾ ਪੰਚਾਇਤ ਇਕੱਠੀ ਕਰਾਂਗੇ, ਪੰਚਾਇਤ 'ਚ ਉਹਨੂੰ ਸੱਦਾਂਗੇ ਵੀ ਸਾਡੇ ਘਰੇ ਉਹਦਾ ਮੈਸੇਜ ਕਰਨ ਦਾ ਕੋਈ ਹੱਕ ਨਹੀਂ ਗਾ, ਕਿਉਂਕਿ ਮੇਰੀਆਂ ਇੱਕ ਵੱਡੀ ਉੱਥੇ ਰਹਿੰਦੀ ਆਸ਼ਰਮ ਦੇ ਵਿੱਚ ਰਹਿੰਦੀ ਹੈ ਤੇ ਮਗਰ ਚਾਰ ਆ। ਤੇ ਮੈਂ ਕਿਹਾ ਅੱਜ ਇਹਨੂੰ ਕਰਦਾ, ਮਗਰ ਚਾਰਾਂ ਨੂੰ ਸਾਨੂੰ ਫੇਰ ਪਰੇਸ਼ਾਨ ਕਰੂਗਾ ਵੀ ਇੱਥੇ ਇਸੇ ਪਿੰਡ ਦੇ ਵਿੱਚ ਅਸੀਂ ਰਹਿਣਾ ਏ। ਤੇ ਉਹਨਾਂ ਦੇ ਘਰੇ ਜਾ ਵੜੇ ਬਲਵਰ ਦੇ ਵੀ ਤੂੰ ਦੱਸ ਮੈਸੇਜ ਕਾਹਤੋਂ ਕਰਦਾ, ਇਹ ਸਬੂਤ ਲੈ ਕੇ ਗਏ ਸੀ ਵਿਖਾਉਣ ਉਹਨੂੰ ਵੀ ਤੂੰ ਸਾਨੂੰ ਕਿਉਂ ਮੈਸੇਜ ਕਰੀ ਜਾਂਦਾ। ਇਹਨਾਂ ਨੇ ਜਾ ਕੇ ਬਾਹਰ ਖੁਲ੍ਹਾਇਆ, ਉਹਨੇ ਨਹੀਂ ਖੋਲ੍ਹਿਆ, ਅਗਲਾ ਬਾਰ ਉਹਨੇ ਖੁੱਲ੍ਹਾ ਰੱਖ ਲਿਆ ਤੇ ਉਰਲਾ ਭੇੜਤਾ ਤੇ ਇਹ ਬਾਹਰ ਜਦੋਂ ਇਹ ਖੋਲ੍ਹ ਕੇ ਤੇ ਗਾਂਹ ਅੰਦਰ ਜਾ ਵੜੇ। ਬਸ ਅੰਦਰ ਵੜ ਬਾਹਰ ਖੋਲ੍ਹਣ ਸਾਰ ਹੀ ਉਹਨੇ ਆਹ ਗੋਲੀ ਮਾਰੀ ਸਿਰ ਦੇ ਵਿੱਚ ਤੇ ਮੈਂ ਤਾਂ ਚੀਕਾਂ ਮਾਰਨ ਲੱਗ ਗਈ। ਜਦੋਂ ਮੈਂ ਉਹ ਡਿੱਗ ਪਿਆ ਤੇ ਮੁੜ ਕੇ ਨਾਲ ਦੀ ਨਾਲ ਉਹਨਾਂ ਨੇ ਮੇਰੇ ਦਿਓਰ ਦੇ ਗੋਲੀ ਮਾਰਤੀ। ਮੈਂ ਆਖਿਆ ਬਸ ਹੁਣ ਮੈਨੂੰ ਵੀ ਮਾਰ ਦੇਣਗੇ, ਮੈਂ ਚੀਕਾਂ ਮਾਰਨ ਲੱਗ ਗਈ, ਉੱਥੇ ਭੱਜੀ ਫਿਰੀ।
ਗੋਲੀ ਚਲਾਉਣ ਵਾਲਾ ਕੌਣ ਸੀ?
ਬਲਵਰੀ ਸੀ ਗੋਲੀ ਚਲਾਉਣ ਵਾਲਾ ਵੀ।
ਕਾਹਦੇ ਨਾਲ ਚਲਾਈ ਗੋਲੀ ਉਹਨੇ?
ਹੁਣ ਬੰਦੂਕ ਜੀ ਕੀ ਕਹਿੰਦੇ ਹੁੰਦੇ, ਉਹ ਬੰਦੂਕ ਸੀ ਉਹਦੇ ਕੋਲੇ।
ਉਹ ਆਪਦੀ ਸੀ ਉਹਦੀ ਜਾਂ ਕਿਸੇ
ਉਹਦੀ ਆ ਨਹੀਂ, ਉਹਦੀ ਆਪਦੀ ਆ।
ਕਿੰਨੇ ਕੁ ਗੋਲੀਆਂ ਚਲਾਈਆਂ ਉਹਦੇ?
ਉਹਨਾਂ ਨੇ ਦੋ ਗੋਲੀਆਂ ਤਾਂ ਇਦੋਂ ਪਹਿਲਾਂ ਚਲਾ ਤੀਆਂ ਸੀ, ਮੈਂ ਕਿਹਾ ਹੁਣ ਤੀਜੀ ਮੈਨੂੰ ਮਾਰ ਦੂਗਾ ਇਹ।
ਹੂੰ।